ਸਤਿ ਸ਼੍ਰੀ ਅਕਾਲ ਜੀ। ਅਹ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਅਹ, ਤਿਉਹਾਰ ਤਿਉਹਾਰ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ। ਇਹ ਗੰਨੇ ਦਾ ਰਸ, ਗੰਨੇ ਦੇ ਰੋਹ ਦੇ ਅਹ, ਗੰਨੇ ਦੇ ਰਸ ਦਾ ਅਹ, ਲੰਗਰ ਜਿਹੜਾ ਆ, ਇਹ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਤਕਰੀਬਨ ਚੌਦਾਂ ਪੰਦਰਾਂ ਸਾਲ ਤੋਂ ਅ, ਲਗਾ ਰਹੇ ਹਾਂ। ਆਪਣਾ ਸਾਰਾ ਪਰਿਵਾਰ ਅਸੀਂ ਮਿਲ ਜੁਲ ਕੇ ਆਪਣੇ ਸਾਥੀਆਂ ਨਾਲ ਜਿਹੜੇ ਉਹ ਆ ਰਹੇ ਨੇ, ਤੇ ਅਸੀਂ ਸ਼ੁਰੂ ਕੀਤਾ ਸੀ ਲਗਭਗ ਮੇਰਾ ਖਿਆਲ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਅਸੀਂ ਸ਼ੁਰੂ ਕੀਤਾ ਸੀ। ਤੇ ਉਦੋਂ ਅਸੀਂ ਥੋੜ੍ਹਾ ਜਿਹਾ ਮਤਲਬ ਗੰਨਾ ਵਗੈਰਾ ਸ਼ੁਰੂ ਕਰ ਦਸ ਪੰਦਰਾਂ ਕੁਇੰਟਲ ਤੋਂ ਸ਼ੁਰੂ ਕੀਤਾ ਸੀ। ਹੌਲੀ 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 ਵੱਧਦਾ ਵੱਧਦਾ ਇਹ ਪਹਿਲਾਂ ਇੱਕ ਵੇਲਣਾ ਲਾਇਆ ਸੀ, ਫਿਰ ਇੱਕ ਵੇਲਣੇ ਤੋਂ ਬਾਅਦ ਇਹ ਦੂਜਾ ਵੇਲਣਾ ਕਰਤਾ, ਫਿਰ ਤੀਸਰਾ ਕਰਤਾ। ਹੁਣ ਲਗ ਤਕਰੀਬਨ ਤਕਰੀਬਨ ਇਹ ਡੇਢ ਸੌ ਤੋਂ ਦੋ ਸੌ ਕੁਇੰਟਲ ਗੰਨਾ ਜਿਹੜਾ ਸਵੇਰੇ ਸਾਢੇ ਤਿੰਨ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਸੱਤ, ਜਦੋਂ ਤੱਕ ਸੰਗਤ ਐਂਡ ਤੱਕ ਆਉਣੋਂ ਨਹੀਂ ਹਟਦੀ, ਉਦੋਂ ਤੱਕ ਇਹ ਲਗਾਤਾਰ ਹੀ ਵੇਲਣੇ, ਤਿੰਨ ਲ- ਵੇਲਣੇ ਲਗਾਤਾਰ ਚੱਲਦੇ ਰਹਿੰਦੇ ਨੇ। ਤੇ ਅਸੀਂ ਮਤਲਬ ਇਹ ਇਸ ਕਰਕੇ ਸ਼ੁਰੂ ਕੀਤਾ ਹੈ ਕਿ ਕਿਉਂਕਿ ਇਹ ਜਿਹੜੀ ਆ ਰੋਹ ਦੀ ਖੀਰ ਆ, ਤੇ ਕਿਉਂਕਿ ਇਹ ਪੁਰਾਣੀ ਬ- ਬਜ਼ੁਰਗਾਂ ਦੀ ਕਹਾਵਤ ਆ ਕਿ ਖੀਰ ਜਿਹੜੀ ਅੱਜ ਕੱਲ੍ਹ ਬਣਦੀ ਆ ਲੋਹੜੀ ਦੇ ਸ਼ੁਭ ਦਿਹਾੜੇ ਤੇ, ਉਹ ਕਹਿੰਦੇ ਹੁੰਦੇ ਨੇ ਪੁਰਾਣੇ ਬਜ਼ੁਰਗ ਕਿ ਪੋਹ ਵਿੱਚ ਰਿੱਧੀ ਤੇ ਮਾਘ ਵਿੱਚ ਖਾਧੀ। ਅੱਜ ਦੇ ਦਿਨ ਲੋਕਾਂ ਨੇ ਅ, ਖੀਰ ਤੋਂ ਅ, ਰੋਹ ਤੋਂ ਖੀਰ ਤਿਆਰ ਕਰਨੀ ਆ ਤੇ ਕੱਲ੍ਹ ਨੂੰ ਇਹਨਾਂ ਨੇ ਛਕਣੀ ਆ। ਤੇ ਇਸ ਕਰਕੇ ਅਸੀਂ ਸੋਚਿਆ ਇਹ ਮਤਲਬ ਲੋਕਾਂ ਦੀ ਬੜੀ ਵੱਡੀ ਜ਼ਰੂਰਤ ਆ ਜਿਹੜੀ ਅੱਜ ਕੱਲ੍ਹ ਬਹੁਤ ਘੱਟ ਕਿਤੇ ਮਿਲਦੀ ਆ। ਤੇ ਇਸ ਕਰਕੇ ਅਸੀਂ ਬਾਹਰੋਂ ਗੰਨਾ ਸਾਰਾ ਖਰੀਦਦੇ ਹਾਂ। ਪਚਾਸੀ ਕਮਾਦ ਜਿਹੜਾ ਵਧੀਆ ਆ, ਇਸ ਰੋਹ ਖੀਰ ਵਾਸਤੇ ਜਾਣਿਆ ਜਾਂਦਾ ਆ, ਪੋਲਾ ਆ, ਮਿੱਠਾ ਆ, ਚਿੱਟੀ ਖੀਰ ਦੀ ਰੋਹ ਬਣਦੀ ਆ। ਉਹ ਅਸੀਂ ਵੱਖ-ਵੱਖ ਪਿੰਡਾਂ ਤੋਂ ਲਿਆ ਕੇ ਖਰੀਦ ਕੇ ਤੇ ਅਸੀਂ ਇੱਥੇ ਮਤਲਬ ਲੋਕਾਂ ਦੇ ਸੇਵਾ ਵਾਸਤੇ ਅ, ਲੰਗਰ ਜਿਹੜਾ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਤਲਬ ਲੰਗਰ ਚੱਲਦਾ ਰਹਿੰਦੇ ਆ। ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਕੋਸ਼ਿਸ਼ ਕੋਸ਼ਿਸ਼ ਤਾਂ ਸਾਡੀ ਇਹੀ ਰਹੇਗੀ ਕਿ ਅਸੀਂ ਦੋਵੇਂ ਭਰਾ ਜਦੋਂ ਤੱਕ ਚਲੋ ਰੱਬ ਨੇ ਸਵਾਸ ਦਿੱਤੇ, ਅਸੀਂ ਵੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਆਪਣੇ ਬੱਚਿਆਂ ਨੂੰ ਵੀ ਅੱਗੇ ਪ੍ਰੇਰਿਤ ਕਰਾਂਗੇ ਕਿ ਕਮ ਸੇ ਕਮ ਇਹ ਜਿਹੜਾ ਇੱਕ ਮਤਲਬ ਤਿਉਹਾਰ ਆ ਹਰ ਸਾਲ ਦਾ, ਅਸੀਂ ਬੜੇ ਸ਼ੌਂਕ ਨਾਲ ਮਨਾਉਂਦੇ ਹਾਂ। ਅਸੀਂ ਤਿਉ- ਲੋਹੜੀ ਦਾ ਤਿਉਹਾਰ ਸੰਗਤ ਦੀ ਸੇਵਾ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਆਉਣ ਵਾਲੇ ਆ, ਉਹਨਾਂ ਨੂੰ ਵੀ ਪ੍ਰੇਰਿਤ ਕਰਾਂਗੇ ਕਿ ਜਦੋਂ ਤੱਕ ਚੱਲਦਾ ਰਹੇਗਾ, ਇੱਕ ਦਿਨ ਕੱਢ ਕੇ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਿਣ।
ਕਿੰਨਾ ਕੁ ਗੰਨਾ ਲੱਗ ਜਾਂਦਾ ਔਰ ਕਿੱਥੋਂ ਕਿੱਥੋਂ ਮੰਗਵਾਉਂਦੇ ਹੋ?
ਇਹ ਗੰਨਾ ਲਗਭਗ ਡੇਢ ਸੌ ਤੋਂ ਦੋ ਸੌ ਕੁਇੰਟਲ ਹੁਣ ਅੱਜ ਦੀ ਡੇਟ 'ਚ ਲੱਗ ਜਾਂਦਾ। ਤਿੰਨ ਵੇਲੇ ਜਿਹੜੇ ਛੇ ਤੋਂ ਲੈ ਕੇ ਸ਼ਾਮ ਤੱਕ ਇੰਨਾ ਪਿੜਾਈ ਕਰ ਦਿੰਦੇ ਨੇ। ਤੇ ਇਹ ਅਸੀਂ ਅਲੱਗ-ਅਲੱਗ ਪਿੰਡਾਂ ਤੋਂ ਖਰੀਦਦੇ ਹਾਂ, ਕਿਉਂਕਿ ਪਚਾਸੀ ਕਮਾਦ ਹਰੇਕ ਜ਼ਮੀਨ ਦੇ ਵਿੱਚ ਨਹੀਂ ਹੁੰਦਾ। ਇਹ ਜਿਹੜਾ ਪਚਾਸੀ ਕਮਾਦ ਆ, ਇਹ ਮਤਲਬ ਕੋਈ ਕੋਈ ਜ਼ਮੀਨ ਵਿਰਲੀ ਵਿਰਲੀ, ਜਿਵੇਂ ਤਿਬੜੀ ਪਿੰਡ ਤੋਂ ਆ, ਬਰਨਾਲਾ ਸਾਈਡ ਆ, ਜੋੜਾ ਸਾਈਡ ਆ, ਉਹਨਾਂ ਕਈ ਪਿੰਡਾਂ ਵਿੱਚ ਪਹਿਲਾਂ ਜਾ ਕੇ ਦੇਖ ਲੈਂਦੇ ਹਾਂ, ਚੰਗਾ ਕਮਾਦ ਜਿਹੜਾ ਆ ਡਿੱਗਾ ਨਾ ਹੋਵੇ, ਚੂਹਾ ਨਾ ਲੱਗਾ ਹੋਵੇ ਜਾਂ ਕੋਈ ਕੀੜਾ ਮਕੌੜੇ ਨਾ ਖਾਧਾ ਹੋਵੇ, ਚੰਗਾ ਹੋਵੇ, ਉਹ ਕਮਾਦ ਖਰੀਦ ਕੇ ਬਾਹਰ ਸੰਗਤ ਦੀ ਸੇਵਾ ਵਾਸਤੇ ਲੈ ਕੇ ਆਉਂਦੇ ਹਾਂ।
ਹੋਰ ਕਿਹਦਾ ਕਿਹਦਾ ਸੇਵਾ ਵਿੱਚ ਸਹਿਯੋਗ ਹੈ ਔਰ ਨਾਲ ਕੀ ਕਰਦੇ ਹੋ?
ਦੇਖੋ ਜੀ, ਫਾਈਨੈਂਸ਼ਲੀ ਤੇ ਅਸੀਂ ਕਿਸੇ ਨੂੰ ਅ, ਮਤਲਬ ਕਿਸੇ ਤੇ ਬੋਝ ਨਹੀਂ ਪਾਉਂਦੇ ਨਾ ਮਤਲਬ ਕਰਦੇ ਹਾਂ, ਪਰ ਜਿਹੜੀ ਫਿਜ਼ੀਕਲ ਪਾਵਰ ਸਾਨੂੰ ਲੋੜ ਪੈਂਦੀ ਹੈ, ਸਾਡੇ ਸੱਜਣ ਬੇਲੀ ਜਿਹੜੇ ਨੇ ਪਿੰਡੋਂ ਨੇ, ਬਾਹਰੋਂ ਨੇ, ਦੂਰ ਨੇ, ਉਹ ਵਿਚਾਰੇ ਜਿਹੜੇ ਨੇ ਉਹ ਸਾਨੂੰ ਬਹੁਤ ਸਹਿਯੋਗ ਕਰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਹਾਲਾਂਕਿ ਇੱਕ ਦਿਨ ਪਹਿਲਾਂ ਵੀ ਸਾਡੇ ਨਾਲ ਆ ਕੇ ਸਾਰੀਆਂ ਤਿਆਰੀਆਂ ਕਰਵਾਉਂਦੇ ਨੇ।
ਤੇ ਮਤਲਬ ਬਹੁਤ ਯੋਗਦਾਨ ਸੰਗਤ ਦਾ ਸਾਨੂੰ।
ਲੰਗਰ ਵੀ ਲੱਗੇ ਵੇਖੇ ਗਏ ਆ, ਮਤਲਬ ਅਹ, ਪੂਰੀ ਛੋਲੇ ਵੀ, ਹੋਰ ਕੀ ਕੀ ਕਰ ਰਹੇ ਹੋ?
ਉਹ ਉਹਦਾ ਇਹ ਕਾਰਨ ਹੈ ਜੀ, ਇੱਕ ਤਾਂ ਠੰਡ ਬਹੁਤ ਜ਼ਿਆਦਾ ਹੁੰਦੀ ਸੁਬਹ ਤੋਂ ਲੈ ਕੇ ਸ਼ਾਮ ਤੱਕ, ਲੋਕਾਂ ਨੂੰ ਇੱਥੇ ਕਈ ਵਾਰੀ ਥੋੜ੍ਹਾ ਵੇਟ ਵੀ ਕਰਨਾ ਪੈਂਦਾ ਕਿਉਂਕਿ ਪ੍ਰੋਸੈਸਿੰਗ ਬਹੁਤ ਸਲੋ ਹੁੰਦੀ ਹੈ, ਵੇਲਣੇ ਵਿੱਚ ਰੋਹ ਥੋੜ੍ਹੀ ਥੋੜ੍ਹੀ ਨਿਕਲਦੀ ਹੈ, ਲੋਕਾਂ ਨੂੰ ਕਾਹਲੀ ਹੁੰਦੀ ਹੈ। ਫਿਰ ਅਸੀਂ ਸੋਚਿਆ ਵੀ ਚਲੋ ਇਹਦੇ ਨਾਲ ਥੋੜ੍ਹਾ ਲੰਗਰ ਸ਼ੁਰੂ ਕਰ ਦਈਏ, ਜਿਹੜਾ ਲੋਕਾਂ ਦਾ ਥੋੜ੍ਹਾ ਟਾਈਮ ਉੱਧਰ ਸਪੈਂਡ ਹੋ ਜੇ, ਉਹਨੇ ਤਦ ਤੱਕ ਉਹਨਾਂ ਦੀ ਵਾਰੀ ਆ ਜੇ ਤੇ ਆਰਾਮ ਨਾਲ ਘਰਾਂ ਨੂੰ ਜਾ ਸਕੇ, ਜ਼ਿਆਦਾ ਵੇਟ ਨਾ ਕਰਨੀ ਪਏ।
ਲਗਾਤਾਰ ਜਾਰੀ ਰੱਖੋਗੇ? ਕਿੰਨੀ ਦੇਰ ਜਾਰੀ ਰੱਖੋਗੇ?
ਅਸੀਂ ਕੋਸ਼ਿਸ਼ ਵੇਖੋ ਸਾਡੀ ਤੇ ਆਪਣੀ ਹੁਣ ਤੱਕ ਦੋਵਾਂ ਭਰਾਵਾਂ ਦੀ ਸਾਡੀ ਕੋਸ਼ਿਸ਼ ਹੈ ਜੀ, ਇਹ ਜਦੋਂ ਤੱਕ ਸਵਾਸ ਆ ਸਾਡੇ ਇਸ ਤੇ ਚਲਾਵਾਂਗੇ। ਕੋਸ਼ਿਸ਼ ਕਰਾਂਗੇ ਕਿ ਬੱਚਿਆਂ ਨੂੰ ਪ੍ਰੇਰਿਤ ਕਰਕੇ ਕਿ ਆਉਣ ਵਾਲੇ ਸਮੇਂ ਤੱਕ ਜਦੋਂ ਤੱਕ ਉਹ ਵੀ ਚਲਾਉਣ ਇਹ ਜਿਹੜਾ।
ਭਾਜੀ ਬਹੁਤ ਆਨੰਦ ਆ ਰਿਹਾ। ਵੇਖੋ, ਅਸੀਂ ਘਰੋਂ ਲੈ ਕੇ ਆਏ ਹਾਂ ਆਪਣਾ ਸਮਾਨ, ਭਾਜੀ ਹੁਣੀ ਅਸੀਂ ਨਾਲ ਇਕੱਠੇ ਆਏ ਸਾਰੇ ਤੇ ਲੰਗਰ ਛਕ ਰਹੇ ਹਾਂ। ਬਹੁਤ ਆਨੰਦ ਆ ਰਿਹਾ, ਬਾਬੇ ਦੀ ਕਿਰਪਾ ਜੀ। ਹਰ ਵਾਰੀ ਹਰ ਲੋਹੜੀ ਦੇ ਦਿਨ ਦੇ ਤਿਉਹਾਰ ਤੇ ਇਹ ਚਾਚਾ ਜੀ ਹੁਣੀ ਲੰਗਰ ਲਾਉਂਦੇ ਆ ਤੇ ਨਾਲ ਹੀ ਰੋਹ ਦਾ ਲੰਗਰ ਵੀ ਲਾਉਂਦੇ ਆ ਜੀ, ਤੇ ਬਹੁਤ ਆਨੰਦ ਆ ਰਿਹਾ। ਮੈਂ ਕਹਿੰਦਾ
ਨਾਲ ਪ੍ਰਸ਼ਾਦਾ ਛਕ ਰਹੇ ਹੋ, ਨਾਲ ਰੋਹ ਪੀਣ ਲਈ ਬੱਚਿਆਂ ਦੇ ਪੀਣ ਲਈ ਲੈ ਕੇ ਜਾ ਰਹੇ ਹੋ?
ਰੋਹ ਪੀ ਰਹੇ ਬੱਚਿਆਂ ਲਈ ਲੈ
ਹਾਂਜੀ ਹਾਂਜੀ, ਇਹ ਰੋਹ ਲੈ ਕੇ ਜਾਵਾਂਗੇ, ਨਾਲੇ ਅਸੀਂ ਖੀਰ ਬਣਾ ਕੇ ਬੱਚਿਆਂ ਨੂੰ ਖਵਾਵਾਂਗੇ ਜੀ ਘਰੇ।
ਨਾਲ ਲੋਹੜੀ ਮਨਾਵਾਂਗੇ।
ਹਾਂਜੀ, ਲੋਹੜੀ।
ਕੈਮਰਾ ਮਾਰੋ, ਦੇਖੋ ਕਿੰਨੇ
ਆਓ ਵੇਖੋ ਜੀ, ਇੱਧਰ ਸਾਰੇ ਆਏ ਆ, ਸਾਰੇ ਸਾਡੇ ਪਿੰਡ ਦੇ ਵੀ ਆ, ਸਾਰੇ ਪੂਰੇ ਸ਼ਹਿਰ ਦੇ ਲੋਕ ਆਏ ਆ ਜੀ ਰੋਹ ਲੈਣ ਜੀ ਇੱਥੇ, ਨਾਲੇ ਲੰਗਰ ਖਾ ਰਹੇ ਆ ਜੀ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਸਾਡਾ ਪਿੰਡ ਇਹੀ ਪਾੜਾ ਹੀ ਹੈ ਜੀ।
ਦੂਰੋਂ ਦੂਰੋਂ ਲੋਕ ਆਉਂਦੇ ਆ?
ਦੂਰੋਂ ਦੂਰੋਂ ਲੋਕ, ਗੋਤੀ ਹੋ ਕੇ, ਭੁੱਲੇ ਚੱਕ, ਬੱਬੇ ਵਾਲੀ, ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕ ਆ ਰਹੇ ਇੱਥੇ ਜੀ ਰੋਹ ਲੈਣ।